ਕ੍ਰਿਸਟੋਫਰ ਟੌਡ ਐਰਿਕ ਦਾ ਜਨਮ 27 ਸਤੰਬਰ 1999 ਨੂੰ ਅਮਰੀਕਾ ਦੇ ਟੈਕਸਾਸ ਦੇ ਵਿੱਚ ਹੁੰਦਾ। ਟੈਕਸਾਸ ਦਾ ਇੱਕ ਸ਼ਹਿਰ ਆ ਹਾਊਸਟਨ। ਹਾਊਸਟਨ ਦੇ ਵਿੱਚ ਇਕੱਲੇ ਲੜਕਿਆਂ ਦਾ ਇੱਕ ਸਕੂਲ ਆ, ਜਿਹੜਾ ਕਿ ਨਾਰਮਲ ਦੇ ਵਿੱਚ ਉੱਥੋਂ ਦੀ ਸੁਸਾਇਟੀ 'ਚ ਕੁਝ ਜ਼ਿਆਦਾ ਬਦਨਾਮ ਆ। ਉਹ ਇਹ ਕਿ ਇੱਥੇ ਪੜਨ ਵਾਲੇ ਲੜਕਿਆਂ ਦੀਆਂ ਬਹੁਤ ਹੀ ਰਹੱਸਮਈ ਤਰੀਕੇ ਦੇ ਵਿੱਚ ਮੌਤਾਂ ਹੋਈਆਂ ਨੇ। ਤੇ ਕਿਮ ਨੂੰ ਇੱਕ ਦਿਨ ਪਤਾ ਲੱਗਦਾ ਕਿ ਉਹਦੇ ਐਕਸ ਹਸਬੈਂਡ ਨੇ ਉਹਦੇ ਬੇਟੇ ਨੂੰ, ਕ੍ਰਿਸਟੋਫਰ ਨੂੰ, ਇਸੇ ਹੀ ਸਕੂਲ ਦੇ ਵਿੱਚ ਪੜਨ ਦੇ ਲਈ ਭੇਜਤਾ। ਇੰਨੀ ਚੀਜ਼ ਪਤਾ ਲੱਗਣ ਦੇ ਉੱਪਰ ਕਿਮ ਕ੍ਰਿਸਟੋਫਰ ਨੂੰ ਕੰਟੈਕਟ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਦੇ ਆ, ਪਰ ਉਹ ਕ੍ਰਿਸਟੋਫਰ ਦੇ ਨਾਲ ਕੋਈ ਵੀ ਕੰਟੈਕਟ ਨਹੀਂ ਬਣਾ ਸਕੇ। 8 ਨਵੰਬਰ 2012 ਦੇ ਦਿਨ ਕ੍ਰਿਸਟੋਫਰ ਦੀ ਆਪਣੇ ਦਾਦੀ ਦੇ ਘਰੇ ਬਹੁਤ ਹੀ ਰਹੱਸਮਈ ਤਰੀਕੇ ਦੇ ਵਿੱਚ ਮੌਤ ਹੁੰਦੀ ਆ ਤੇ ਕ੍ਰਿਸਟੋਫਰ ਨੂੰ ਦਫਨਾਇਆ ਗਿਆ ਬਹੁਤ ਹੀ ਤੇਜ਼ੀ ਦੇ ਨਾਲ ਇੱਕ ਤੱਤ ਫੜੱਤੇ ਤਰੀਕੇ ਦੇ ਵਿੱਚ। ਤੇ ਕ੍ਰਿਸਟੋਫਰ ਦੀ ਮੌਤ ਦਾ ਜਿਹੜਾ ਕਾਰਨ ਦੱਸਿਆ ਗਿਆ, ਉਹ ਸਿੰਪਲ ਦੱਸਿਆ ਗਿਆ ਕਿ ਦਿਲ ਦਾ ਦੌਰਾ ਪੈਣ ਦੇ ਨਾਲ ਕ੍ਰਿਸਟੋਫਰ ਦੀ ਮੌਤ ਹੋਈ ਆ। ਬਹੁਤ ਸਾਲ ਲੰਘਣ ਤੋਂ ਬਾਅਦ ਕਿਮ ਇੱਕ ਦਿਨ ਲਾਸ ਵੇਗਾਸ ਦੇ ਵਿੱਚ ਇੱਕ ਰੀਅਲ ਬਾਡੀਜ਼ ਐਗਜ਼ੀਬਿਸ਼ਨ ਦੇ ਵਿੱਚ ਜਾਂਦੇ ਆ ਤੇ ਕਿਮ ਇੱਕ ਇੱਕ ਕਰਕੇ ਇਹਨਾਂ ਸਾਰਿਆਂ ਨੂੰ ਧਿਆਨ ਦੇ ਨਾਲ ਦੇਖਦੇ ਆ। ਫਾਈਨਲੀ ਉਹ ਪਹੁੰਚਦੇ ਆ ਬਾਡੀ ਨੰਬਰ 27 ਦੇ ਕੋਲੇ। ਜਦੋਂ ਹੀ ਉਹ ਇਸ 27 ਨੰਬਰ ਦੀ ਬਾਡੀ ਦੇ ਕੋਲੇ ਪਹੁੰਚਦੇ ਆ ਤੇ ਉਹ ਉੱਥੇ ਹੀ ਰੁਕ ਜਾਂਦੇ ਆ। ਉਹਨਾਂ ਦਾ ਦਿਲ ਤੇ ਉਹਨਾਂ ਦਾ ਦਿਮਾਗ ਉਹਨਾਂ ਨੂੰ ਇਹ ਕਹਿੰਦਾ ਕਿ ਇਹ ਜਿਹੜਾ 27 ਨੰਬਰ ਦਾ ਸਰੀਰ ਆ, ਜਿਹੜਾ ਇੱਕ ਪੁਤਲਾ ਬਣ ਕੇ ਉਹਨਾਂ ਦੇ ਸਾਹਮਣੇ ਕੋਈ ਖੜਾ ਵਾ, ਇਹ ਹੋਰ ਕੋਈ ਨਹੀਂ, ਉਹਨਾਂ ਦਾ ਆਪਣਾ ਬੇਟਾ ਕ੍ਰਿਸਟੋਫਰ ਆ। ਇਹਦਾ ਸਭ ਤੋਂ ਪਹਿਲਾ ਕਾਰਨ ਹੈ ਕਿ ਇਹ ਜਿਹੜਾ ਸਰੀਰ ਸੀ, ਉਹਦੀ ਪੂਰੀ ਦੀ ਪੂਰੀ ਡੀਲ ਡੋਲ ਉਹਨਾਂ ਦੇ ਆਪਣੇ ਬੇਟੇ ਕ੍ਰਿਸਟੋਫਰ ਦੇ ਨਾਲ ਹੂਬਹੂ ਮਿਲਦੀ ਸੀ, ਪਹਿਲਾ ਕਾਰਨ। ਦੂਸਰਾ ਕਾਰਨ ਇਹ ਆ, ਕ੍ਰਿਸਟੋਫਰ ਦੇ ਸਰੀਰ ਦੇ ਉੱਪਰ ਬਹੁਤ ਸਾਰੇ ਟੈਟੂ ਸੀ ਤੇ ਜਦੋਂ ਕੋਈ ਵੀ ਇਨਸਾਨ ਪਰਮਾਨੈਂਟ ਟੈਟੂ ਬਣਾਉਂਦਾ ਤਾਂ ਸਿਰਫ ਉਹਦੀ ਚਮੜੀ ਦੇ ਉੱਪਰ ਹੀ ਨਹੀਂ, ਉਹਦੇ ਅੰਦਰ ਦੀਆਂ ਮਾਸਪੇਸ਼ੀਆਂ ਜਾਂ ਈਵਨ ਹੱਡੀਆਂ ਦੇ ਉੱਪਰ ਵੀ ਕੁਝ ਹੱਦ ਤੱਕ ਉਹਦੇ ਪੈਟਰਨ ਬਣ ਜਾਂਦੇ ਆ। ਤੇ ਫਾਈਨਲੀ ਉਹਨਾਂ ਨੂੰ ਇਹ ਯਕੀਨ ਹੋ ਜਾਂਦਾ ਕਿ ਇਹ ਵਾਲਾ ਪੁਤਲਾ ਹੋਰ ਕੋਈ ਨਹੀਂ, ਉਹਨਾਂ ਦਾ ਆਪਣਾ ਬੇਟਾ ਕ੍ਰਿਸਟੋਫਰ ਆ।